ਕਿਸਾਨ ਵੀਰੋ, ਆਹ ਕਣਕ ਜਿਹੜੀ ਇਸ ਵੇਲੇ ਤੁਸੀਂ ਦੇਖ ਰਹੇ ਹੋ, ਮੁੱਖ ਧਾਰਾ ਦੇ ਖੇਤੀ ਅਦਾਰੇ ਦੀਆਂ ਸਾਰੀਆਂ ਸਿਫਾਰਸ਼ਾਂ ਦੇ ਉਲਟ ਜਾ ਕੇ ਬੀਜੀ ਗਈ ਹੈ। ਪਿਓਰ ਕੁਦਰਤੀ ਖੇਤੀ ਤਹਿਤ ਇਹ ਕਣਕ ਬੀਜੀ ਗਈ ਹੈ ਪਿੰਡ ਅੱਕਾਂ ਵਾਲੀ, ਜ਼ਿਲ੍ਹਾ ਮਾਨਸਾ ਵਿਖੇ ਬਾਈ ਗੁਰਮੇਲ ਸਿੰਘ ਹੁਣਾਂ ਵੱਲੋਂ। ਤੁਸੀਂ ਅੰਦਾਜ਼ਾ ਲਾਓ ਕਿ ਕਿੰਨਾ ਕੁ ਬੀਜ ਅਸੀਂ ਪਾਤਾ ਹੋਣਾ, ਤੇ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ, ਇਸ ਕਣਕ ਦੀ ਡਿਟੇਲ 'ਚ ਸਾਰੀ ਜਾਣਕਾਰੀ ਇਹਨਾਂ ਤੋਂ ਲੈਂਦੇ ਹਾਂ। ਕਿੰਨਾ ਬੀਜ ਪੈ ਗਿਆ, ਪਹਿਲੀ ਫਸਲ ਕਿਹੜੀ ਸੀ, ਜ਼ਮੀਨ ਦੀ ਤਿਆਰੀ ਕਿਸ ਤਰ੍ਹਾਂ ਕੀਤੀ ਗਈ, ਬਜਾਂਦ ਕਿਸ ਤਰ੍ਹਾਂ ਦੀ ਕੀਤੀ ਗਈ ਆ, ਤੇ ਇਹਨੂੰ ਪਹਿਲਾ ਪਾਣੀ ਹਜੇ ਲੱਗਿਆ ਨਹੀਂ, ਤੇ ਆਪਾਂ ਇਹ ਵੀ ਪੁੱਛਣਾ ਵੀ ਕਿਉਂ ਨਹੀਂ ਲਾਇਆ।
ਹਾਂਜੀ।
ਸੋ ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਗੁਰਮੇਲ ਜੀ, ਸਭ ਤੋਂ ਪਹਿਲਾਂ ਤਾਂ ਵਧਾਈਆਂ।
ਹਾਂਜੀ।
ਪਿਛਲੀ ਵਾਰ ਸੱਤ ਕਨਾਲਾਂ ਸੀ ਤੇ ਐਤਕੀ ਹੋ ਗਈਆਂ ਕਨਾਲਾਂ ਚੌਦਾਂ।
ਹਾਂ, ਐਤਕੀ ਚੌਦਾਂ ਜੀ। ਹੂੰ।
ਪਰ ਇੱਕ ਸਵਾਲ ਵੀ ਹੈ, ਪਿਛਲੀ ਵਾਰੀ ਕਣਕ ਸੀਗੀ ਡੀ ਬੀ ਡਬਲਯੂ ਤਿੰਨ ਸੌ ਸਤਾਈ ਤੇ ਐਤਕੀ ਵੈਰਾਈਟੀ ਬਦਲ ਕੇ ਉਹਦੀ ਥਾਂ ਤੇ ਦੋ ਨਵੀਆਂ ਵੈਰਾਈਟੀਆਂ ਲਾਤੀਆਂ ਤੁਸੀਂ, chapati no.1 ਤੇ zink-2 to.
ਹਾਂਜੀ। ਸਤਾਈ। ਹੂੰ। ਹਾਂਜੀ। ਵਨ। ਹਾਂਜੀ।
ਤਾਂ ਆਪਾਂ ਇੱਥੋਂ ਹੀ ਨਾ ਗੱਲ ਸ਼ੁਰੂ ਕਰ ਲਈਏ, ਹਨਾ?
ਹਾਂਜੀ। ਹਾਂ।
ਤਾਂ ਡੀ ਬੀ ਡਬਲਯੂ ਦਾ ਜਿਹੜਾ ਆਪਣਾ ਝਾੜ ਤਿੰਨ ਸੌ ਸਤਾਈ ਦਾ ਸੀ, ਉਹ ਸੱਤ ਕਨਾਲਾਂ ਚੋਂ ਉੱਨੀ ਪੈਂਹਠ ਝੜ ਗਈ ਸੀ, ਉੱਨੀ ਕੁਆਂਟਲ ਪੈਂਹਠ ਕਿੱਲੋ ਹੋ ਗਈ ਸੀ, ਲਗਭਗ ਵੀਹ ਕੁਆਂਟਲ ਹੋ ਗਈ, ਜਾਣੀ ਕਿ ਝਾੜ ਪੱਖੋਂ ਉਹਨੇ ਨਜ਼ਾਰੇ ਬੰਨ੍ਹਤੇ ਸੀ।
ਉੱਨੀ ਪੁਆਇੰਟ ਚੜ੍ਹ ਗਿਆ ਸੀ। ਬਿਲਕੁਲ।
ਤਾਂ ਜੇ ਆਮ ਹੋਰ ਕੋਈ ਕਿਸਾਨ ਹੋਵੇ ਤਾਂ ਉਹ ਤਾਂ ਨਹੀਂ ਬਦਲਦਾ ਸੀ, ਤੁਸੀਂ ਕਿਉਂ ਬਦਲੀ?
ਨਾ, ਬਦਲਦਾ ਨਹੀਂ। ਅਸੀਂ ਬਾਈ ਜੀ ਦੇਖੋ, ਨਹੀਂ, ਝਾੜ ਤਾਂ ਨਹੀਂ ਮਾੜਾ ਸੀ, ਅਸੀਂ ਪੈਸੇ ਵੀ ਵੱਟੇ ਤੇ, ਪਰ ਉਹਦਾ ਕੀ ਸੀ ਗੁਰਪ੍ਰੀਤ ਜੀ, ਉਹ ਜਿਹੜੀ ਅਸੀਂ ਆਪ ਖਾਧੀ ਹੈ ਨਾ, ਉਹ ਸਾਨੂੰ ਦੂਜੀ ਕਿਸੇ ਦਾ ਆਟਾ ਆਇਆ ਸਾਡੇ ਘਰੇ, ਉਹ ਸਾਨੂੰ ਫਰਕ ਨਹੀਂ ਲੱਗਿਆ ਖਾਣ 'ਚ, ਚਾਹੇ ਉਹ 'ਚ ਤੱਤ ਹੈਗੇ ਸੀ, ਜ਼ਿਆਦੇ ਸੀ, ਆਪਾਂ ਨੂੰ ਪਤਾ, ਪਰ ਰੋਟੀ 'ਚ ਫਰਕ ਨਹੀਂ ਮਿਲਿਆ।
ਇੰਨਾ ਝਾੜ ਮਾੜਾ ਸੀ ਤੁਹਾਡੇ ਲਈ? ਹੂੰ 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 ਜ਼ਿਆਦਾ ਹੀ ਸੀ। ਹੂੰ ਹੂੰ
ਕਿਉਂਕਿ ਅਸੀਂ ਸੋਚਿਆ ਵੀ ਨਾ ਤਾਂ ਆਪਾਂ ਪੈਸੇ ਲਈਏ, ਪਰ ਨਾਲ ਦੀ ਨਾਲ ਆਪਾਂ ਜਿਹੜੇ ਸਾਡੇ ਉਹ ਨੇ ਗਾਹਕ ਨੇ, ਕਸਟਮਰ ਨੇ, ਸਾਡੇ ਕਣਕ ਖਰੀਦਣ ਵਾਲੇ ਨੇ, ਉਹਨਾਂ ਨੂੰ ਇੱਕ ਪੌਸ਼ਟਿਕ ਚੀਜ਼ ਦਈਏ।
ਹੂੰ ਹੂੰ
ਜ਼ਿੰਕ ਟੂ ਤੁਹਾਨੂੰ ਪਤਾ ਵੀ ਇੱਕ ਐਸੀ ਉਹ ਹੈ ਕਣਕ ਹੈ ਜਿਹੜੀ ਜ਼ਿੰਕ ਤੱਤ ਹੈ, ਇਹਦੀ ਘਾਟ ਕਾਰਨ ਮਨੁੱਖ ਦੀ ਬਾਡੀ 'ਚ ਬਹੁਤ ਤਬਦੀਲੀਆਂ ਆਉਂਦੀਆਂ ਨੇ, ਨਪੁੰਸਕ ਹੋ ਜਾਂਦੇ ਨੇ ਬੱਚੇ।
ਹੂੰ ਇਮਿਊਨਿਟੀ ਇਮਿਊਨਿਟੀ ਵੀ ਘਟਦੀ ਹੈ।
ਗੱਲ ਮੁਕਾਓ, ਘਟਦੀ ਗੱਲ ਮੁਕਾਓ ਜੀ, ਬੱਚੇ ਦੀ ਵੀ ਡਿਵੈਲਪਮੈਂਟ ਨਹੀਂ ਹੁੰਦੀ ਜ਼ਿੰਕ ਬਿਨਾਂ, ਜ਼ਿੰਕ ਬਾਡੀ ਬਣਾਉਂਦੀ ਨਹੀਂ।
ਹੂੰ ਹੂੰ
ਅਸੀਂ ਸੋਚਿਆ, ਅੰਮ੍ਰਿਤਪਾਲ ਨਾਲ ਵੀ ਡਿਸਕਸ਼ਨ ਹੋਈ ਸੀ, ਅਸੀਂ ਸੋਚਿਆ ਵੀ ਆਪਾਂ ਜ਼ਿੰਕ ਟੂ ਬੀਜੀਏ ਤਾਂ ਕਿ ਲੋਕ ਜਿਹੜੇ ਸਾਡੇ ਕਸਟਮਰ ਨੇ, ਗਾਹਕ ਨੇ, ਉਹਨੂੰ ਪੌਸ਼ਟਿਕ ਤੱਤ ਦਈਏ।
ਹੂੰ ਉਹਨਾਂ ਨੂੰ ਵਧੇਰੇ ਪੌਸ਼ਟਿਕ ਕਣਕ ਮਿਲੇ ਜੀ।
chapati no.1 ਤੁਹਾਨੂੰ ਪਤਾ ਵੀ ਇਹਦੀ ਰੋਟੀ ਇੰਨੀ ਸ਼ਾਨਦਾਰ ਬਣਦੀ ਹੈ, ਬੇਹੀ ਨਹੀਂ ਹੁੰਦੀ, ਤਾਂ ਕਿ ਉਹਨਾਂ ਨੂੰ ਜਿਹੜੇ ਮੁਲਾਜ਼ਮ ਨੇ ਉਹ ਜਾ ਕੇ ਰੋਟੀ ਗਰਮ ਨਾ ਕਰਨ, ਉਹ ਇਹੀ ਤਾਜ਼ੀ ਤਾਜ਼ੀ ਖਾਣ ਬਸ।
ਬੇਹੀ ਨਹੀਂ। ਹੂੰ ਤਾਜੀ ਤਾਜੀ ਖਾਣ,
ਇਸ ਕਰਕੇ ਸਾਡੀ ਇੱਛਾ ਇਹ ਸੀ ਵੀ ਆਪਾਂ ਲੋਕਾਂ ਨੂੰ ਇੱਕ ਪੌਸ਼ਟਿਕ ਖੁਰਾਕ ਦਈਏ, ਨਾ ਕਿ ਪੈਸੇ ਵੱਟੀਏ।
ਜ਼ਿਆਦਾ ਹੀ ਪੌਸ਼ਟਿਕ, ਜ਼ਿਆਦਾ ਪੌਸ਼ਟਿਕ ਦੇਈਏ, ਪੈਸੇ ਵੱਟਣੇ ਆ ਪਰ ਜ਼ਿਆਦਾ ਪੌਸ਼ਟਿਕ ਖੁਰਾਕ ਦੇ ਕੇ ਜੀ।
ਹਾਂਜੀ, ਇਕੱਲੇ ਪੈਸਾ ਨੰਬਰ ਇੱਕ ਨਹੀਂ, ਪੌਸ਼ਟਿਕ, ਖੁਸ਼ ਹੋਵੇ ਜੀ ਅਗਲਾ।
ਸੋ ਇਹ ਇੱਕ ਬਹੁਤ ਹੀ ਮਹੱਤਵਪੂਰਨ ਗੱਲ ਆ ਕਿ ਕਿਸਾਨ ਜ਼ਿਆਦੇ ਝਾੜ ਦਾ ਲਾਲਚ ਨਹੀਂ ਕਰਦਾ ਪਿਆ, ਵੱਧ ਪੈਸਿਆਂ ਦਾ ਲਾਲਚ ਨਹੀਂ ਕਰਦਾ ਪਿਆ।
ਨਾ ਜੀ ਨਾ,
ਉਹ ਕਹਿੰਦਾ ਜੇ ਮੈਂ ਜ਼ਿਆਦੇ ਪੈਸੇ ਵੱਟਣੇ ਆ, ਕਣਕ ਦੀ ਕੀਮਤ ਜ਼ਿਆਦੇ ਵੱਟਣੀ ਆ, ਤਾਂ ਮੈਂ ਉਹਨਾਂ ਨੂੰ ਜ਼ਿਆਦੇ ਪੌਸ਼ਟਿਕ ਤੱਤ ਵੀ ਉਪਲਬਧ ਕਰਾਵਾਂ।
ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਬਖਰੇਵਾ ਵੀ ਹੋਵੇ ਜੀ।
ਸੋ ਗੁਰਮੇਲ ਜੀ, ਇਹ ਇਹ ਇਸ ਗੱਲ ਲਈ ਮੈਂ ਤੁਹਾਡੀ ਜਿੰਨੀ ਵੀ ਸ਼ਲਾਘਾ ਕਰਾਂ ਥੋੜ੍ਹੀ ਹੈ।
ਹਾਂਜੀ ਹਾਂ,
ਤੇ ਹੁਣ ਮੈਂ ਆਉਣਾ ਅੱਗੇ।
ਹਾਂਜੀ,
ਸੱਤ ਕਨਾਲਾਂ ਹੋ ਗਈ ਆਪਣੀ ਜ਼ਿੰਕ ਟੂ ਤੇ ਸੱਤ ਕਨਾਲਾਂ ਹੋ ਗਈ chapati no.1.
ਜਿੰਕ ਟੂ, ਹਾਂਜੀ। ਬੰਦ।
ਤੁਹਾਡੀ ਸਕਰੀਨ ਤੇ ਬਾਰੀ-ਬਾਰੀ ਦੋਹੇ ਕਲਿੱਪਾਂ ਚੱਲ ਰਹੀਆਂ। ਸੋ ਪਹਿਲੀ ਫਸਲ ਕਿਹੜੀ ਸੀ?
ਪਹਿਲੀ ਫਸਲ ਮੂੰਗੀ ਸੀ ਜੀ। ਪਹਿਲਾਂ ਤਾਂ ਗਰਮ ਰੁੱਤ ਦੀ ਮੂੰਗੀ ਸੀ, ਉਹ ਤਿੰਨ ਕੁਆਂਟਲ ਹੋਈ, ਇੱਕ ਸੌ ਵੀਹ ਰੁਪਏ ਕਿੱਲੋ ਅਸੀਂ ਵੇਚੀ, ਉਹ ਵਧੀਆ ਵਿਕ ਗਈ।
ਜੀ ਜੀ ਹੂੰ ਜੀ
ਦੂਜੀ ਸਾਉਣੀ ਰੁੱਤ ਦੀ ਦੋ ਹਜ਼ਾਰ ਛਪੰਜਾ ਸੀਗੀ, ਐਮ ਐਲ ਲੁਧਿਆਣਾ ਯੂਨੀਵਰਸਿਟੀ ਦੀ, ਪਰ ਉਹ ਸਾਡੀ ਖਰਾਬ ਹੋ ਗਈ ਵਿੱਚ ਵਾਹਤੀ, ਮੌਸਮ ਨੇ ਸਾਥ ਨਹੀਂ ਦਿੱਤਾ, ਉਹ ਸਾਨੂੰ ਵਿੱਚ ਹੀ ਵਾਹੁਣੀ ਪੈ ਗਈ।
ਜੀ ਹੂੰ ਜੀ। ਮੌਸਮ ਨੇ ਸਾਥ ਨਹੀਂ ਦਿੱਤਾ। ਹੂੰ
ਉਸੇ ਦੀ ਰੇਹ ਹੈ ਇਹ ਅਸਲ ਦੇ ਵਿੱਚ।
ਜੀ ਜੀ।
ਹਾਂ,
ਤੇ ਉਸ ਤੋਂ ਬਾਅਦ ਫਿਰ ਜ਼ਮੀਨ ਦੀ ਤਿਆਰੀ ਕਿਸ ਤਰ੍ਹਾਂ ਕੀਤੀ?
ਜ਼ਮੀਨ ਦੀ ਤਿਆਰੀ ਜੀ, ਉਹ ਇੱਕ ਤਾਂ ਜੈਮ ਸ਼ਕਤੀ ਪਾਇਆ, ਬੈਮ ਸ਼ਕਤੀ ਦੋ ਪੈਕਟ 'ਚ ਦੋਨਾਂ ਕਿੱਲਿਆਂ 'ਚ, ਤੇ ਬਾਕੀ ਕੁਛ ਨਹੀਂ, ਬਸ ਵਾਹ ਕੇ ਬੀਜਤੀ।
ਵੈਮ ਸ਼ਕਤੀ। ਹੂੰ ਜੀ ਹੂੰ ਜੀ
ਚੌੜੇ ਪਾੜੇ ਦੀ ਹੈ, ਤੇਈ ਨਵੰਬਰ ਦੀ ਬਿਜਾਈ ਹੈ।
ਜੀ
ਅਸਲ 'ਚ ਬਿਜਾਈ ਤੁਹਾਨੂੰ ਦੱਸਾਂ ਵੀ ਇਹ ਪਹਿਲਾਂ ਬੀਜ ਘੱਟ ਪਿਆ, ਛੇ ਕਿੱਲੋ chapati no.1.
ਹੂੰ ਆਪਾਂ ਬੀਜ ਤੇ ਆਉਣੇ ਆ।
ਹਾਂਜੀ
ਸੋ ਦੋਸਤੋ, ਤੇਈ ਨਵੰਬਰ ਦੀ ਬਿਜਾਈ ਹੈ, ਠੀਕ ਹੈ। ਤੇ ਤੁਸੀਂ ਦੱਸਿਆ ਵੀ ਮਾਈਕੋਰਾਈਜ਼ਾ ਪਾ ਕੇ ਜ਼ਮੀਨ ਤਿਆਰ ਕੀਤੀ, ਦੋ ਪੈਕਟ ਦੋਹਾਂ ਏਕੜਾਂ ਦੇ ਵਿੱਚ।
ਹਾਂਜੀ, ਦੋ, ਹਾਂਜੀ ਹਾਂ, ਹਾਂਜੀ ਹਾਂ, ਚੌਦਾਂ ਕਨਾਲਾਂ ਜੀ।
ਆਪਾਂ ਦੋ ਏਕੜ ਮੰਨ ਕੇ ਚੱਲ ਰਹੇ ਹਾਂ, ਉਹ ਤਾਂ ਚੌਦਾਂ ਕਨਾਲਾਂ, ਠੀਕ ਹੈ ਜੀ। ਉਹ ਏਕੜ ਦਾ ਚਾਰ ਕਿੱਲੋ ਪੈਂਦਾ, ਆਪਾਂ ਚੌਦਾਂ ਕਨਾਲਾਂ 'ਚ ਅੱਠ ਕਿੱਲੋ ਪਾਤਾ।
ਹਾਂਜੀ ਹਾਂਜੀ ਹਾਂ,
ਉਹ ਕਰਕੇ ਵਾਹਣ ਤਿਆਰ, ਆਪਾਂ ਬਿਜਾਈ ਕੀਤੀ।
ਹਾਂਜੀ
ਹੁਣ ਬਿਜਾਈ ਤੁਸੀਂ ਕੀਤੀ ਹੈ ਲੋਕਾਂ ਨਾਲੋਂ ਵੱਖਰੀ, ਪਿਛਲੇ ਸਾਲ ਵਾਂਗੂ।
ਹਾਂਜੀ ਹਾਂ ਬਿਲਕੁਲ।
ਇਹ ਚੌੜੇ ਪਾੜੇ ਦੀ ਕਣਕ ਹੈ ਜੀ।
ਇੱਕ ਪੋਰ ਬੰਦ, ਹੂੰ, ਇੱਕ ਪੋਰ ਬੰਦ ਕੀਤਾ ਜੀ।
ਇੱਕ ਪੋਰ ਬੰਦ ਕੀਤਾ, ਜਿੰਕ ਇੱਕ ਪੋਰ ਬੰਦ ਕਰਕੇ ਖੁੱਲੇ ਪਾੜੇ ਦੀ ਕਣਕ ਬੀਜਤੀ। ਹੁਣ ਇਹ ਸਿਆੜ ਤੋਂ ਸਿਆੜ ਕਿੰਨੀ ਹੈ ਤੇ ਆਮ ਲੋਕ ਕਿੰਨੀ ਬੀਜਦੇ ਆ?
ਚੌਦਾਂ ਇੰਚ ਹੈ ਜੀ, ਸੱਤ ਇੰਚ, ਛੇ ਸਾਢੇ
ਜਾਣੀ ਕਿ ਆਪਾਂ ਜਦੋਂ ਖੁੱਲੇ ਪਾੜੇ ਦੀ ਬੀਜਦੇ ਆ ਤਾਂ ਉਦੋਂ ਵੀ ਯੂਨੀਵਰਸਿਟੀ ਦੀਆਂ ਜਿਹੜੀਆਂ ਮਸ਼ੀਨਾਂ ਰეკਮੈਂਡ ਕੀਤੀਆਂ ਉਹਦੇ ਖਿਲਾਫ ਜਾ ਕੇ ਬੀਜੀ ਹੈ, ਠੀਕ ਹੈ ਜੀ।
ਖਲਾ। ਹਾਂਜੀ ਬਿਲਕੁਲ,
ਉਹਨਾਂ ਦੀਆਂ ਮਸ਼ੀਨਾਂ ਸਾਢੇ ਛੇ ਸੱਤ ਇੰਚ ਵਾਲੀਆਂ ਤੇ ਆਪਣੀ ਹੈਗੀ ਆ ਹੁਣ ਇੱਥੇ ਚੌਦਾਂ ਇੰਚ ਦੀ ਬਿਜਾਈ।
ਸਾਢੇ ਛੇ ਹੈ ਜੀ। ਹਾਂ, ਚੌਦਾਂ ਇੰਚ ਪੂਰਾ। ਹਾਂ ਹਾਂ ਬਿਲਕੁਲ।
ਦੋਸਤੋ, ਆਹ ਦੇਖ ਲਓ, ਤੁਹਾਡੇ ਸਾਹਮਣੇ ਖੁੱਲੇ ਪਾੜੇ ਦੀ ਕਣਕ ਹੈ।
ਜਿੰਕ ਟੂ।
ਅੱਜ ਤਰੇਹਠ ਦਿਨਾਂ ਦੀ ਕਣਕ ਹੈ।
ਹਾਂਜੀ ਹਾਂਜੀ,
ਤੇਈ ਨਵੰਬਰ ਦੇ ਹਿਸਾਬ ਨਾਲ ਚੱਲੀਏ ਤਾਂ ਇਹ ਤਰੇਹਠ ਦਿਨਾਂ ਦੀ ਕਣਕ ਬਾਣ ਮੱਲੀ ਖੜੀ ਹੈ।
ਹੂੰ,
ਜੇ ਦੂਜੇ ਐਂਗਲ ਤੋਂ ਵੀਡੀਓ ਦੇਖੋ ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਵੀ ਇਹ ਕਣਕ ਖੁੱਲੇ ਪਾੜੇ ਦੀ ਬੀਜੀ ਹੋਈ ਹੈ ਜੀ।
ਖੁੱਲੇ ਪਾੜੇ ਦੀ ਨਾ ਪਤਾ ਨਹੀਂ ਲੱਗਦਾ ਜੀ।
ਤਾਂ ਹਲੇ ਇਹਨੇ ਗੋਹ ਵਾਲੇ ਪਾਸੇ ਆਉਣਾ, ਘੱਟੋ ਘੱਟ ਅਜੇ ਪੰਦਰਾਂ ਦਿਨ ਲਊਗੀ ਗੋਹ ਬਚਾਉਣ ਵਾਸਤੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਆਓ।
ਤੇ ਉਦੋਂ ਤੱਕ ਇਹਨੇ ਹੋਰ ਫੋਟ ਕਰਨੀ ਹੈ।
ਹਾਂ ਬਿਲਕੁਲ।
ਤਾਂ ਹੁਣ ਮੈਂ ਇਹ ਜਾਣਨਾ ਚਾਹੂੰਗਾ ਵੀ ਖੁੱਲੇ ਪਾੜੇ ਦੀ ਤੱਕ ਬੀਜ ਲਈ ਕਣਕ, ਬੀਜ ਕਿੰਨਾ ਪਾਇਆ?
ਹਾਂਜੀ। ਬੀਜ ਜੀ ਜਦੋਂ ਮਸ਼ੀਨ ਮੈਂ ਕਰਤੀ ਬਾਹਲੀ ਦਾਣਾ ਦਾਣੀ ਸਿੱਟਿਆ।
ਹੂੰ
chapati no.1 ਤਾਂ ਪਈ ਛੇ ਕਿਲੋ, ਇਹ ਜਿਹੜੀ zink-2 ਹੈ ਇਹ ਪਈ ਦਸ ਕਿਲੋ।
ਹੂੰ ਜੀ।
ਉਹ ਜਵਾਨ ਮੇਰਾ ਕਹਿੰਦਾ ਵੀ ਡੈਡੀ ਜੀ ਤੁਸੀਂ ਤਾਂ ਗਲਤ ਕੰਮ ਕਰਤਾ, ਤਾਂ ਬਾਹਲਾ ਥੋੜ੍ਹਾ ਪਾਇਆ।
ਹੂੰ
ਫਿਰ ਮੈਂ ਬੰਦਾ ਲਾ ਕੇ ਪੋਰਿਆ ਵੀ, ਉਹ ਹੱਥੀਂ ਪੋਰਿਆ ਬੰਦਾ ਲਾ ਕੇ ਉਹਨਾਂ ਓਰਿਆਂ 'ਚ, ਉਹ ਤਾਂ ਪੈ ਗਿਆ ਪੰਦਰਾਂ ਕਿਲੋ chapati no.1, ਇਹ ਪੈ ਗਿਆ ਉੱਨੀ ਕਿਲੋ, ਕਿਉਂਕਿ ਹੱਥ ਨਾਲ ਪੋਰਨ ਕਰਕੇ ਪੈ ਗਿਆ ਹੈ।
ਹੱਥੀਂ ਹੱਥੀਂ। ਹੂੰ ਅੱਛਾ,
ਪਰ ਇਹ ਹੈ ਹਲੇ ਵੀ ਸਾਨੂੰ ਲੱਗਿਆ ਵੀ ਜ਼ਿਆਦਾ ਪੈ ਗਿਆ। ਹਾਂ,
ਤਾਂ ਆਪਾਂ ਕਿੰਨਾ ਪਾਉਣਾ ਚਾਹੁੰਦੇ ਸੀ?
ਆਪਾਂ ਬਾਰਾਂ ਕਿਲੋ ਪਾਉਣਾ ਚਾਹੁੰਦੇ ਸੀ ਅਸਲ 'ਚ।
ਆਪਾਂ ਬਾਰਾਂ ਕਿਲੋ ਪਾਉਣਾ ਚਾਹੁੰਦੇ ਸੀ ਤੇ ਸਾਡਾ ਇੱਕ ਚ ਪੈ ਗਿਆ ਪੰਦਰਾਂ ਕਿਲੋ, ਇੱਕ ਚ ਪੈ ਗਿਆ ਉੱਨੀ ਕਿਲੋ, ਤੇ ਇਹ ਇਹਨੂੰ ਕਹਿ ਰਿਹਾ ਵੀ ਜ਼ਿਆਦੇ ਪਾ ਲਿਆ।
ਹਾਂ ਹਾਂਜੀ, ਉੱਨੀ ਕਿਲੋ, ਹਾਂਜੀ, ਜ਼ਿਆਦਾ ਪੈ ਗਿਆ। ਹਾਂ
ਤੇ ਤੁਹਾਨੂੰ ਚਾਲੀ ਕਿਲੋ ਵੀ ਥੋੜਾ ਲੱਗਦਾ, ਤੁਹਾਨੂੰ ਪਚਵੰਜਾ ਕਿਲੋ ਵੀ ਥੋੜਾ ਲੱਗਦਾ, ਤੇ ਫਿਰ ਜਾਂ ਤਾਂ ਇਹ ਬੰਦਾ ਹਿੱਲ ਗਿਆ ਤੇ ਜਾਂ ਤੁਸੀਂ ਬਾਹਲੇ ਸਿਆਣੇ ਆ।
ਲੈ ਲੈ।
ਤੇ ਫਿਰ ਹੁਣ ਜਿਹੜਾ ਇਹ ਜੇ ਐਵਰੇਜ ਪਾਈਏ ਉੱਨੀ ਤੇ ਪੰਦਰਾਂ ਚੌਂਤੀ, ਸਤਾਰਾਂ ਕਿਲੋ ਪੈ ਗਿਆ ਵੀ ਸੱਤ ਕਨਾਲਾਂ ਦਾ, ਠੀਕ ਹੈ।
ਹਾਂਜੀ, ਹਾਂ ਸਤਾਰਾਂ ਕਿਲੋ ਪੈ ਗਿਆ ਫਿਰ ਸੱਤ ਕੁ, ਹਾਂਜੀ ਹਾਂ
ਤਾਂ ਮੋਟੇ ਤੌਰ ਤੇ ਰੱਖ ਲਓ ਵੀ ਵੀਹ ਕਿਲੋ ਕਿੱਲੇ ਦਾ ਪੈ ਗਿਆ,
ਹਾਂਜੀ ਹਾਂ। ਚਲੋ ਹਾਂ,
ਹਨਾ?
ਇਹ ਚੌਦਾਂ ਪੰਦਰਾਂ ਸੌ ਦਾ ਇੱਕ ਪਿਆ ਜੀ, ਬਸ ਤਿੰਨ ਹਜ਼ਾਰ ਦਾ ਵੀਹ ਪਿਆ ਦੋਨਾਂ 'ਚ ਕੁੱਲ ਮੁਕਾ ਕੇ ਤੁਹਾਨੂੰ ਕੱਢੀਏ, ਕਿਉਂਕਿ ਇੱਕ ਅੱਸੀ ਰੁਪਏ ਕਿਲੋ ਆਈ ਸੀ, ਇੱਕ ਨੱਬੇ ਰੁਪਏ ਆਈ ਸੀ।
ਠੀਕ ਹੈ ਜੀ, ਠੀਕ ਹੈ।
ਇਹ ਤਿੰਨ ਕੁ ਹਜ਼ਾਰ ਦੇ ਇਰਦ ਗਿਰਦ ਪੈ ਗਿਆ ਸਾਰੇ 'ਚ।
ਇੰਨੇ ਕੁ ਦਾ ਤੁਹਾਡਾ ਬੀਜ ਪੈ ਗਿਆ।
ਹਾਂ, ਕੁਛ ਬਚ, ਹਾਂ ਛੇ ਕਿਲੋ ਬਚੀ ਪਈ ਹੈ ਇਹ 'ਚੋਂ।
ਹੁਣ ਅਗਲਾ ਸਵਾਲ ਵੀ ਤਰੇਹਠ ਦਿਨਾਂ ਦੀ ਕਣਕ ਹੋ ਚੱਲੀ ਆ ਤੇ ਮੈਂ ਦੇਖ ਰਿਹਾ ਵੀ ਪਾਣੀ ਵਾਲੀ ਕੋਈ ਵਾਈ ਤਾਂ ਨਹੀਂ, ਤੇ ਲੋਕ ਤੀਜਾ ਪਾਣੀ ਬੰਨੀ ਬੈਠੇ ਆ, ਦੂਜਾ ਪਾਣੀ ਬੰਨੀ ਬੈਠੇ ਆ ਜੀ।
ਹੂੰ ਹਾਂਜੀ, ਨਾ ਪਾਣੀ, ਹਾਂਜੀ ਹਾਂ ਲਓ, ਆ ਪਾਣੀ ਆ ਦੇਖ ਲਓ ਜੀ, ਆ ਲਓ।
ਦੇਖੋ ਬਈ, ਪੂਰੀ ਗਿੱਲ ਆ, ਉੱਤੇ ਹੀ ਪਈ ਆ।
ਹਾਂ, ਉੱਤੇ ਪਈ ਹੈ
ਤੇ ਜਿਹੜਾ ਮੁੱਖ ਧਾਰਾ ਦਾ ਖੇਤੀ ਅਦਾਰਾ ਉਹ ਸਿਫਾਰਸ਼ ਕਰਦਾ ਵੀ ਹਲਕੇ ਵਾਹਣਾਂ 'ਚ ਬਾਈ ਦਿਨਾਂ ਤੇ ਤੇ ਭਾਰੇ ਵਾਹਣਾਂ 'ਚ ਅਠਾਈ ਦਿਨਾਂ ਤੇ ਕਣਕ ਨੂੰ ਪਹਿਲਾ ਪਾਣੀ ਲਾਓ, ਠੀਕ ਹੈ।
ਅਠਾਈ ਦਿਨਾਂ ਤੇ। ਹਾਂ ਹਾਂ, ਚਾਰ ਉਹ ਤਿੰਨ ਤੇ ਚਾਰ ਬਸ। ਹਾਂ ਜੀ। ਹੂੰ
ਐਸ ਵਾਹਣ ਦੇ ਵਿੱਚ ਹਾਲੇ ਤੱਕ ਕਣਕ ਨੂੰ ਪਹਿਲਾ ਪਾਣੀ ਨਹੀਂ ਲੱਗਿਆ, ਤੇ ਪਿਛਲੀ ਵਾਰ ਇਸੇ ਵਾਹਣ 'ਚ ਜਿਹੜੀ ਕਣਕ ਸੀ ਉਹਨੂੰ ਪਹਿਲਾ ਪਾਣੀ ਪਚਵੰਜਵੇਂ ਦਿਨ ਲੱਗਿਆ ਸੀ, ਤੇ ਐਤਕੀ ਵੀ ਪਾਣੀ ਜਾਣਾ ਉੱਥੇ ਹੀ ਸੀ, ਮੰਗਣ ਤੇ ਲਾਉਣੇ ਆ ਅਸੀਂ, ਦਿਨਾਂ ਦੇ ਚੱਕਰ 'ਚ ਨਹੀਂ ਪੈਣਾ।
ਪਚਵੰਜਾ, ਹਾਂ ਪਚਵੰਜਾ ਦਿਨਾਂ ਤੋਂ ਲੱਗਿਆ ਸੀ। ਹਾਂ ਹਾਂਜੀ, ਨਾ ਨਹੀਂ, ਉਦੋਂ ਪਾਣੀ ਲਾਉਂਦੇ ਸੀ,
ਕਣਕ ਜਦੋਂ ਮੰਗੇ ਉਦੋਂ ਪਾਣੀ ਲਾਉਣਾ। ਸਾਡੀ ਕਣਕ ਨੇ ਪਿਛਲੀ ਵਾਰੀ ਪਚਵੰਜਾ ਦਿਨਾਂ ਤੇ ਪਾਣੀ ਮੰਗਿਆ, ਉਦੋਂ ਲਾਤਾ। ਇਸ ਵਾਰ ਵੀ ਉਦੋਂ ਹੀ ਲੱਗਣਾ ਸੀ ਜਦੋਂ ਮੰਗਦੀ, ਪਰ ਇੱਕ ਤਾਂ ਹਲਕੀ ਜਿਹੀ ਛੱਟ ਸਤਾਈ ਦਸੰਬਰ ਨੂੰ ਲੱਗ ਗਈ ਤੇ ਫਿਰ ਗਿਆਰਾਂ ਜਨਵਰੀ ਨੂੰ ਪੈ ਗਿਆ ਭਾਰਾ ਮੀਂਹ।
ਮੰਗਦੀ ਸੀ। ਦਸੰਬਰ 'ਚ ਪੈ ਗਏ ਸੀ। ਹਾਂ, ਵਧੀਆ ਮੀਂਹ ਜੀ,
ਉਹਦੇ ਚੱਲਦਿਆਂ ਜਿਹੜਾ ਹੈਗਾ ਸਾਨੂੰ ਪਾਣੀ ਲਾਉਣ ਦੀ ਲੋੜ ਨਹੀਂ ਪਈ।
ਲੋੜ ਨਹੀਂ ਪਈ।
ਤੇ ਹੁਣ ਗੁਰਮੇਲ ਜੀ, ਪਾਣੀ ਇਹਨੂੰ ਕਦੋਂ ਲੱਗ ਰਿਹਾ
ਪਾਣੀ ਇਹਨੂੰ ਆਪਣਾ ਜੀ ਗੁਰਪ੍ਰੀਤ ਜੀ ਚਾਰ ਮਤਲਬ ਚਾਰ ਪੰਜ ਬਾਰਿਸ਼ ਆ ਰਹੀ ਹੈ, ਉਹਨੂੰ ਦੇਖ ਕੇ ਲਾਵਾਂਗੇ।
ਜੀ? ਠੀਕ ਹੈ।
ਜੇ ਬਾਰਿਸ਼ ਪੈ ਜਾਂਦੀ ਹੈ ਫਿਰ ਇਹਨੂੰ ਜਦੋਂ ਗਭੋਲੇ ਤੇ ਆਈ ਉਦੋਂ ਲਾਵਾਂਗੇ, ਤੇ ਦੂਜਾ ਲਾਵਾਂਗੇ ਜਦੋਂ ਦੁੱਧੇ ਤੇ ਹੋਈ।
ਹੂੰ ਹੂੰ ਜੀ ਜੀ।
ਜੀ ਹਾਂ, ਠੀਕ ਹੈ।
ਤੇ ਹੁਣ ਮੈਂ ਇਹ ਦੇਖ ਰਿਹਾ ਵੀ ਤੁਸੀਂ ਇਹਦੇ ਵਿੱਚ
ਹਾਂਜੀ,
ਗੁਡਾਈ ਕੀਤੀ ਆ,
ਗੜਾਈ ਜੀ ਹਾਂ, ਦੋ ਵਾਰਾਂ ਤਰਪਾਲੀ ਮਾਰਤੀ ਜ਼ਬਾਨ ਨੇ।
ਦੋ ਵਾਰਾਂ ਤਰਪਾਲੀ ਮਾਰਤੀ।
ਹਾਂ, ਦੋ ਵਾਰਾਂ, ਇੱਕ ਤਾਂ ਮੀਂਹ ਤੋਂ ਪਹਿਲਾਂ ਕੋਰਚੀ, ਇੱਕ ਮੀਂਹ ਤੋਂ ਬਾਅਦ ਮਾਰਤੀ।
ਹੂੰ ਤੇ ਇੰਨਾ ਸੋਹਣਾ ਜਿਹੜਾ ਰੰਗ ਆ, ਕੈਮੀਕਲ ਵਾਲੀ ਜਿਹੜੀ ਤਿੰਨ ਤਿੰਨ ਚਾਰ ਚਾਰ ਗੱਟੇ ਯੂਰੀਆ ਲੱਗੀ, ਇੱਕ ਗੱਟਾ ਡੀਏਪੀ ਪਈ ਵਾਲੀ ਕਣਕ ਆ, ਉਹਨਾਂ ਨੇ ਤੱਤਾਂ ਵਾਲੀਆਂ ਵੀ ਕਰਤੀਆਂ, ਠੀਕ ਹੈ।
ਹਾਂਜੀ ਹਾਂ, ਹਾਂਜੀ ਕਰੇ। ਹਾਂ
ਉਹਨਾਂ ਤੋਂ ਇਹ ਇੱਕੀ ਨਜ਼ਰ ਆ ਰਹੀ ਆ, ਉੱਨੀ ਨਹੀਂ ਰੰਗ ਵੰਨ ਪੱਖੋਂ।
ਨਾ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਤੁਸੀਂ ਫਿਰ ਯੂਰੀਆ ਦੀ ਥਾਂ ਤੇ ਕੁਦਰਤੀ ਖੇਤੀ 'ਚ ਕੀ ਵਰਤਿਆ?
ਅਸੀਂ ਤੁਹਾਡੇ ਹਦਾਇਤ ਮੁਤਾਬਕ, ਜਿਵੇਂ ਤੁਸੀਂ ਸੁਝਾਅ ਦਿੱਤਾ ਹੈ, ਅਸੀਂ ਉਹ ਜਿਹੜੀ ਆਪਣੀ ਦਹੀਂ ਤੋਂ ਦੇਸੀ ਯੂਰੀਆ ਬਣਾ ਕੇ, ਇਹ 'ਚ ਚਾਰ ਕਿਲੋ ਦਹੀਂ ਜਮਾਈ ਦੁੱਧ ਦੀ ਵਿੱਚ ਤਾਂਬੇ ਦਾ ਭਾਂਡਾ ਛੱਡ ਕੇ, ਤੇ ਜਦੋਂ ਇਹ ਕਣਕ ਨਿਕਲਣ ਤੋਂ ਬਾਅਦ ਪੰਦਰਾਂ ਦਿਨਾਂ ਦੀ ਹੋ ਗਈ, ਉਦੋਂ ਉਹਨੂੰ ਪੰਦਰਾਂ ਸੋਲਾਂ ਦਿਨ ਦੇ ਉਹਦੀ ਸਪਰੇਅ ਕਰਤੀ।
ਜੀ ਹੂੰ ਜੀ ਹੂੰ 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 ਜੀ
ਹੁਣ ਤੱਕ ਇਹਨੂੰ ਤਿੰਨ ਕਰਤੀਆਂ ਜੀ ਉਹ।
ਜੀ ਤਾਂ
ਦਸ ਦਸ ਬਾਰਾਂ ਬਾਰਾਂ ਦਿਨਾਂ ਦੇ ਫਰਕ ਤੇ ਤਿੰਨ ਸਪਰੇਆਂ ਹੋ ਗਈਆਂ, ਚੌਥੀ ਤਿਆਰ ਹੈ।
ਜੀ।
ਜਵਾਨ ਡਿਊਟੀ ਗਿਆ, ਜਦੋਂ ਆ ਗਿਆ ਉਦੋਂ ਇਹਨੂੰ ਚੌਥੀ ਸਪਰੇਅ ਕਰ ਦੇਣੀ ਹੈ।
ਸੋ ਦੋਸਤੋ, ਬਾਈ ਜੀ ਸਾਡੇ ਪੇਡ ਗਰੁੱਪ ਦੇ ਮੈਂਬਰ ਆ, ਇਹਨਾਂ ਦਾ ਸੁਪੁੱਤਰ ਵੀ ਸਾਡੇ ਪੇਡ ਗਰੁੱਪ ਦੇ ਮੈਂਬਰ ਆ। ਤਾਂ ਅਸੀਂ ਇੱਕ ਸਪਰੇਅ ਦੱਸੀ ਸੀਗੀ ਕਿ ਦੇਸੀ ਨਾਈਟ੍ਰੋਜਨ ਦਾ ਘੋਲ ਬਣਾਓ, ਉਹ ਘਰੇ ਹੀ ਤਿਆਰ ਹੋ ਜਾਂਦਾ। ਕਿੱਲੇ ਦਾ ਦੋ ਕਿੱਲੋ ਦੁੱਧ ਜਮਾਈਦਾ, ਜਦੋਂ ਦੁੱਧ ਦਾ ਦਹੀਂ ਬਣ ਜੇ ਉਹਦੇ 'ਚ ਤਾਂਬੇ ਦਾ ਭਾਂਡਾ ਪਾ ਦੇਈਦਾ, ਉਹਨੂੰ ਦਸ ਬਾਰਾਂ ਦਿਨ ਰੱਖੀਦਾ ਢੱਕ ਕੇ ਨਿੱਘੇ ਜਿਹੇ ਥਾਂ 'ਤੇ, ਤੇ ਦਸ ਬਾਰਾਂ ਦਿਨਾਂ 'ਚ ਉਹਦੇ ਉੱਤੇ ਹਰੇ ਰੰਗ ਦੀ ਫੰਗਸ ਆ ਜਾਂਦੀ ਆ।
ਹਾਂਜੀ, ਫੰਗਸ ਆ ਜਾਂਦੀ ਹੈ ਜੀ। ਹਾਂ,
ਫਿਰ ਅਸੀਂ ਉਹਨੂੰ ਚਾਰ ਪੰਜ ਲੀਟਰ ਪਾਣੀ ਪਾ ਕੇ ਰਿੜਕ ਲੈਂਦੇ ਆ। ਜਿਹੜੀ ਲੱਸੀ ਬਣਦੀ ਆ ਛੇ ਲੀਟਰ ਦੇ ਲਗਭਗ, ਇੱਕ ਲੀਟਰ ਪੰਪ ਦੀ ਪਾ ਕੇ ਅਸੀਂ ਸਪਰੇਅ ਕਰਦੇ ਹਾਂ ਤੇ ਸੋਲਾਂ ਲੀਟਰ ਵਾਲੇ ਛੇ ਪੰਪ ਲਾਉਣੇ ਆ।
ਇੱਕ ਹਾਂ ਪੰਪ ਦੀ, ਹਾਂਜੀ,
ਤਾਂ ਉਹਦੀਆਂ ਇਹਦੇ ਤੇ ਹੁਣ ਤੱਕ ਤਿੰਨ ਸਪਰੇਆਂ ਹੋ ਚੁੱਕੀਆਂ ਤੇ ਚੌਥੀ ਸਪਰੇਅ ਤਿਆਰ ਹੈ।
ਤਿੰਨ ਹੋ ਗਈਆਂ, ਤਿੰਨ ਹੋ ਗਈਆਂ ਜੀ।
ਉਹ ਜਿਹੜਾ ਸਾਡਾ ਗੱਭਰੂ ਆ, ਡਿਊਟੀ ਵਾਲਾ ਜਵਾਨ, ਪੰਜਾਬ ਪੁਲਿਸ ਦਾ ਕਾਂਸਟੇਬਲ ਆ, ਉਹ ਡਿਊਟੀ ਦੇ ਨਾਲ ਨਾਲ ਖੇਤੀ ਕਰਦਾ।
ਹੂੰ ਹਾਂਜੀ ਹਾਂ, ਹਾਂਜੀ ਹਾਂ,
ਲੇਬਰ ਕਦੇ ਨਹੀਂ ਪੈਂਦੀ ਇਸ ਖੇਤ 'ਚ, ਜਿੰਨਾ ਵੀ ਕੰਮ ਹੈਗਾ ਉਹ ਸਾਡਾ ਜਵਾਨ ਕਰਦਾ ਜਗਦੀਪ ਸਿੰਘ।
ਨਹੀਂ ਪੈਂਦੀ ਪੈਂਦੀ ਨਹੀਂ। ਹਾਂਜੀ,
ਠੀਕ ਹੈ ਜੀ। ਤਰਫਾਲੀ ਵੀ ਉਸੇ ਨੇ ਫੇਰੀ ਆ ਤੇ ਤਿੰਨ ਸਪਰੇਆਂ ਵੀ ਉਸੇ ਨੇ ਕੀਤੀਆਂ।
ਉਸੇ ਨੇ ਫੇਰੀ ਹੈ ਜੀ। ਹਾਂ ਹਾਂਜੀ।
ਤੇ ਖਰਚਾ ਕਿੰਨਾ ਆ ਗਿਆ ਜੀ?
ਖਰਚਾ ਤੁਸੀਂ ਲਾ ਲਓ ਜੀ ਪੰਜਾਹ ਰੁਪਏ ਕਿੱਲੋ ਹੈ ਪਾਉਣਾ ਜਿਹੜਾ ਦੁੱਧ ਮੈਂ, ਤੁਸੀਂ ਦੋ ਸੌ ਦਾ ਇੱਕ ਇੱਕ ਚਾਇਆ, ਛੇ ਸੌ ਦਾ ਖਰਚਾ ਆ ਗਿਆ।
ਹਾਂ ਜੀ
ਹਾਂ, ਛੇ ਸੌ ਦਾ ਖਰਚਾ ਆਇਆ। ਬਾਕੀ ਬੀਜ ਤਾਂ ਲੋਕ ਵੀ ਪਾਉਂਦੇ, ਆਪਾਂ ਵੀ ਪਾਇਆ।
ਜੀ
ਸਾਢੇ ਤੇਰਾਂ ਸੌ ਡੀ ਏ ਪੀ ਦਾ, ਸਤਾਈ ਸੌ ਦੋ ਬੋਰੀਆਂ ਡੀ ਏ ਪੀ ਬਚ ਗਈਆਂ, ਚਾਰ ਬੋਰੀਆਂ ਯੂਰੀਆ ਯੂਰੀਆ ਬਚੀਆਂ, ਇੱਕ ਹਜ਼ਾਰ ਅੱਸੀ ਦੀ ਬਣਦੀਆਂ ਇੱਕ ਸੌ ਸੱਤਰ ਦੋ ਸੌ ਸੱਤਰ ਦੇ ਹਿਸਾਬ ਨਾਲ, ਤੇ ਇੰਨੀ ਆਪਣੀ ਬਚਤ ਹੈ।
ਹੂੰ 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 ਹੂੰ
ਮਤਲਬ ਦਸ ਹਜ਼ਾਰ ਦੀ ਬਚਤ ਹੋ ਗਈ ਆਪਣੀ ਇਦੋਂ ਪਹਿਲਾਂ ਹੀ।
ਠੀਕ ਹੈ। ਮਤਲਬ ਲਗਭਗ ਜੇ ਆਪਾਂ ਖਰਚਾ ਗਿਣੀਏ ਤਾਂ ਅੱਠ ਹਜ਼ਾਰ ਦਾ ਵੀ ਪੈਣਾ ਸੀ ਦੋ ਕਿੱਲਿਆਂ 'ਚ, ਆਪਣਾ ਪਿਆ ਜੀ ਤਿੰਨ ਹਜ਼ਾਰ ਦਾ, ਪੰਜ ਤਾਂ ਸਾਡਾ ਉਹ ਬਚ ਗਿਆ, ਸਤਾਈ ਸੌ ਡੀ ਏ ਪੀ ਵਾਲਾ ਬਚ ਗਿਆ, ਇਹ ਬਣ ਗਿਆ ਸਤੱਤਰ ਸੌ, ਤੇ ਗਿਆਰਾਂ ਸੌ ਤੁਸੀਂ ਰੱਖ ਲਓ ਯੂਰੀਏ ਵਾਲਾ ਬਚ ਗਿਆ, ਤੇ ਇਹ ਬਣ ਗਿਆ ਸਤੱਤਰ ਤੇ ਅਠੱਤਰ ਤੇ ਦਸ, ਅਠਾਸੀ ਸੌ।
ਹਾਂਜੀ, ਤੇ ਤਿੰਨ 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 ਹਜ਼ਾਰ ਦਾ ਜੀ। ਹਾਂਜੀ ਹਾਂਜੀ ਹਾਂਜੀ, ਯੂਰੀਆ। ਹੂੰ ਹਾਂਜੀ
ਤੇ ਹੁਣ ਤੱਕ ਤੱਤਾਂ ਵਾਲੀਆਂ ਸਪਰੇਆਂ ਕਰ ਚੁੱਕੇ ਆ, ਕੱਖਾਂ ਵਾਲੀਆਂ ਸਪਰੇਆਂ ਕਰ ਚੁੱਕੇ ਆ, ਇਹ ਸਾਰੀਆਂ ਰਲੀਆਂ ਮਿਲੀਆਂ ਸਪਰੇਆਂ ਕੈਮੀਕਲ ਵਾਲਿਆਂ ਦੀਆਂ ਗਿਣੀਏ ਤਾਂ ਲਗਭਗ ਦੋ ਹਜ਼ਾਰ ਰੁਪਇਆ ਖਰਚਾ ਉਹਨਾਂ ਦਾ।
ਹਾਂਜੀ, ਉਹ ਹੈਗਾ ਜੀ ਉਹ ਤਾਂ।
ਤਾਂ ਉਹ ਸਾਰਾ ਗਿਣੀਏ ਤਾਂ ਅਸੀਂ ਲਗਭਗ ਗਿਆਰਾਂ ਹਜ਼ਾਰ ਰੁਪਇਆ ਦੋ ਕਿੱਲਿਆਂ ਤੇ ਬਚਾਈ ਬੈਠੇ ਆ ਉਹਨਾਂ ਦੇ ਮੁਕਾਬਲੇ।
ਬਚਾ ਬਚਾਈ ਬੈਠਾ ਜੀ, ਬਚਾਈ ਉਹਨਾਂ, ਬਿਲਕੁਲ।
ਠੀਕ ਹੈ ਜੀ। ਤੇ ਜਿਹੜਾ ਇਹ ਪੈਸਾ ਬਚਿਆ ਉਹ ਇਸ ਕਰਕੇ ਬਚਿਆ ਕਿਉਂਕਿ ਅਸੀਂ ਹੱਥੀਂ ਆਪ ਕੰਮ ਕਰਦੇ ਆ।
ਹਾਂ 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 ਬਿਲਕੁਲ ਜੀ।
ਠੀਕ ਹੈ। ਤੇ ਜਿਹੜਾ ਅਸੀਂ ਵਰਤਿਆ ਉਹਦੀ ਵੀ ਕੋਸਟ ਕੋਈ ਆ ਹੀ ਨਹੀਂ ਰਹੀ ਦੂਜਿਆਂ ਦੇ ਮੁਕਾਬਲੇ।
ਉਹ ਨਾ ਨਾ ਆਈ ਨਹੀਂ ਜੀ, ਕੁਦਰਤੀ ਦੁੱਧ ਘਰ ਦਾ ਗੁਰਪ੍ਰੀਤ ਜੀ, ਉਹਨੂੰ ਆਪਾਂ ਗਿਣਦੇ ਨਹੀਂ ਹੁੰਦੇ ਘਰ ਦੀ ਚੀਜ਼ ਨੂੰ।
ਠੀਕ ਹੈ ਜੀ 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 ਜੀ।
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਤਾਂ ਵੀ ਆਪਾਂ ਗਿਣਿਆ ਤਾਂ ਛੇ ਸੌ ਹੀ ਆਇਆ। ਸੋ ਗੁਰਮੇਲ ਜੀ, ਇਸ ਸਾਰੀ ਕਣਕ ਦਾ ਇਹ ਜਿਹੜਾ ਮੂੰਹ ਮੁਹਾਂਦਰਾ, ਇਹਨੂੰ ਦੇਖਦੇ ਹੋਏ ਤੁਹਾਨੂੰ ਤਾਂ ਕੁਦਰਤੀ ਗੱਲ ਆ ਕਿ ਮਨ ਖੁਸ਼ ਹੁੰਦਾ ਹੀ ਆ ਤੁਹਾਡਾ ਤਾਂ, ਤੁਹਾਨੂੰ ਤਾਂ ਖੁਸ਼ੀਆਂ ਚੜ੍ਹਦੀਆਂ ਹੀ ਹੋਣੀਆਂ।
ਬਿਲਕੁਲ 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 ਜੀ, ਹਾਂ ਬਿਲਕੁਲ।
ਤੇ ਆਂਢੀ ਗੁਆਂਢੀ ਕੀ ਕਹਿੰਦੇ ਆ?
ਆਂਢੀ ਗੁਆਂਢੀ ਝਾਕਦੇ ਆ ਜੀ ਅਸਲ 'ਚ, ਉਹ ਨਾ ਚੇਡਾ ਨਹੀਂ ਕਰਦੇ ਦੇਖ, ਕਿਉਂਕਿ ਇੱਕ ਹੋਰ ਹੈ ਗੁਰਬੀਰ ਜੀ, ਆਪਣੇ ਤੇ ਯਕੀਨ ਹੈ ਵੀ ਇਹ ਕੁਛ ਪਾਉਂਦਾ ਨਹੀਂ।
ਹੂੰ ਚੇਡਾਂ ਨਹੀਂ ਕੀਤੀਆਂ ਉਹਨਾਂ ਨੇ? ਹੂੰ ਹੂੰ ਤਾਂ ਗੁਰਮੇਲ ਜੀ ਨਾਲ ਜਦੋਂ ਗੱਲ ਕਰਦੇ ਪਏ ਸੀ ਤਾਂ ਇੱਕ ਗੱਲ ਦਾ ਜ਼ਿਕਰ ਹੋਇਆ ਸੀ ਕਿ ਭਾਈ ਅਸੀਂ ਜ਼ਮੀਨ ਨੂੰ ਪਾਲੀਏ ਤੇ ਜ਼ਮੀਨ ਫਸਲ ਨੂੰ ਪਾਲੂਗੀ ਤੇ ਫਸਲ ਫਿਰ ਸਾਨੂੰ ਪਾਲੂਗੀ।
ਹਾਂਜੀ, ਪਾਲੂਗੀ, ਸਾਨੂੰ ਪਾਲੂਗੀ ਬਿਲਕੁਲ।
ਅਸਲ ਦੇ ਵਿੱਚ ਖੇਤੀ ਦਾ ਸਿਧਾਂਤ ਇਹੀ ਹੈ ਵੀ ਭੂਮੀ ਕੇਂਦਰਿਤ ਖੇਤੀ ਕਰਨੀ ਹੈ, ਤੁਸੀਂ ਫਸਲ ਤੇ ਧਿਆਨ ਨਹੀਂ ਦੇਣਾ, ਜ਼ਮੀਨ ਦੀ ਸਿਹਤ ਤੇ ਧਿਆਨ ਦੇਣਾ।
ਹਾਂਜੀ, ਫਸਲ ਕੇਂਦਰਿਤ ਨਹੀਂ, ਹਾਂ
ਤੁਸੀਂ ਜ਼ਮੀਨ ਨੂੰ ਪਾਲੋ, ਜ਼ਮੀਨ ਫਸਲ ਨੂੰ ਪਾਲੂ ਤੇ ਫਸਲ ਤੁਹਾਨੂੰ ਪਾਲੂ।
ਬਿਲਕੁਲ, ਤੁਹਾਨੂੰ ਪਾਲੂਗੀ।
ਤੇ ਕੈਮੀਕਲ ਖੇਤੀ ਵਾਲਿਆਂ ਨੇ ਕਰਾਤਾ ਉਲਟਾ, ਉਹਨਾਂ ਨੇ ਤੁਹਾਨੂੰ ਕਿਹਾ ਵੀ ਫਸਲ ਪਾਲੋ।
ਉਲਟ ਉਲਟ, ਹਾਂਜੀ ਬਿਲਕੁਲ, ਹਾਂਜੀ
ਫਸਲ ਪਾਲਣ ਦੇ ਚੱਕਰ 'ਚ ਅਸੀਂ ਜ਼ਮੀਨ ਦਾ ਖਿਆਲ ਛੱਡਤਾ, ਜ਼ਮੀਨ ਦਿਨੋਂ ਦਿਨ ਭੈੜੀ ਪੈਂਦੀ ਗਈ ਤੇ ਜ਼ਮੀਨ ਜਿਵੇਂ ਜਿਵੇਂ ਭੈੜੀ ਪੈਂਦੀ ਗਈ ਉਵੇਂ ਉਵੇਂ ਫਸਲ ਭੈੜੀ ਪੈਂਦੀ ਗਈ।
ਹਾਂ ਬਿਲਕੁਲ ਬਿਲਕੁਲ,
ਫਸਲ ਭੈੜੀ ਨੂੰ ਚੰਗਾ ਕਰਨ ਦੇ ਚੱਕਰ 'ਚ ਅਸੀਂ ਖਰਚੇ ਵਧਾ ਲਏ, ਜ਼ਹਿਰਾਂ ਪਾਉਣੀਆਂ ਸ਼ੁਰੂ ਕਰਤੀਆਂ ਤੇ ਉਹਦੇ ਚੱਲਦਿਆਂ ਜਿਹੜੀ ਫਸਲ ਨੇ ਸਾਨੂੰ ਪਾਲਣਾ ਸੀ ਤੰਦਰੁਸਤੀ ਵਾਲਾ, ਉਹ ਫਸਲ ਸਾਨੂੰ ਬਿਮਾਰੀਆਂ ਦੇਣ ਲੱਗ ਗਈ।
ਹਾਂਜੀ ਜ਼ਮੀਨ, ਹਾਂ ਹਾਂ, ਉਹ ਉਹ ਸਾਨੂੰ ਬਿਮਾਰੀਆਂ ਦਿੰਦੀ ਹੈ, ਦਿੰਦੀ ਲੱਗੀ।
ਇਹ ਸਿਰਫ ਤੇ ਸਿਰਫ ਮੁੱਖ ਧਾਰਾ ਦੇ ਖੇਤੀ ਅਦਾਰੇ ਦੀਆਂ ਗਲਤ ਸਿਫਾਰਸ਼ਾਂ ਤੇ ਕਾਰਪੋਰੇਟ ਪੱਖੀ ਨੀਤੀਆਂ ਕਰਕੇ ਹੋਇਆ। ਹੁਣ ਜਿਹੜੇ ਬੰਦੇ ਸਮਝਦਾਰ ਆ ਉਹ ਤਾਂ ਦਬੜੀ ਖਾਨੇ ਦੀ ਗੱਲ ਸੁਣ ਕੇ ਭੂਮੀ ਕੇਂਦਰਿਤ ਖੇਤੀ ਵਾਲੇ ਪਾਸੇ ਆ ਜਾਂਦੇ ਆ।
ਹਾਂਜੀ ਹਾਂ,
ਸਾਡੇ ਪੇਡ WhatsApp group ਦੇ ਸਾਢੇ ਕੁ ਤਿੰਨ ਸੌ ਮੈਂਬਰ ਆ, ਉਹਨਾਂ ਦੇ ਖੇਤਾਂ 'ਚ ਇਸੇ ਤਰ੍ਹਾਂ ਦੀ ਖੇਤੀ ਹੋ ਰਹੀ ਹੈ। ਸੋ ਤੁਹਾਡੇ ਵੀ ਹੋ ਸਕਦੀ ਹੈ। ਜ਼ਮੀਨ ਨੂੰ ਜਿਹੜਾ ਹੈਗਾ ਧਿਆਨ 'ਚ ਰੱਖੋ, ਜ਼ਮੀਨ ਦਾ ਖਿਆਲ ਕਰਦੇ ਹੋਏ ਖੇਤੀ ਕਰੋ, ਤੁਹਾਨੂੰ ਜਿਹੜਾ ਹੈਗਾ ਹੋਰ ਕੁਝ ਕਰਨ ਦੀ ਲੋੜ ਨਹੀਂ ਪਊਗੀ। ਤੁਸੀਂ ਜ਼ਮੀਨ ਪਾਲੋ, ਜ਼ਮੀਨ ਫਸਲ ਨੂੰ ਪਾਲੂਗੀ ਤੇ ਫਸਲ ਤੁਹਾਨੂੰ ਪਾਲੂਗੀ, ਉਹ ਵੀ ਤੰਦਰੁਸਤੀ ਪੂਰਵਕ।
ਤੁਹਾਨੂੰ ਪਾਲੂਗੀ, ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਅਖੀਰ ਦੇ ਵਿੱਚ ਕੋਈ ਸੁਨੇਹਾ
ਸੁਨੇਹਾ ਤਾਂ ਇਹ ਹੈ ਜੀ, ਇਹ ਤੋਂ ਸਿੱਖਿਆ ਲੈ ਕੇ ਜਿਹੜੇ ਮੇਰੇ ਵੀਰ ਆਪਣੇ ਸੁਣਨਗੇ, ਘੱਟੋ ਘੱਟ ਆਪਣੇ ਖਾਣ ਜੋਗਰੀ ਬੀਜ ਲੈਣ।
ਜੀ?
ਉਧਰੋਂ ਮੂੰਗੀ ਬੀਜਣ, ਸਾਉਣੀ 'ਚ ਦੋ ਮੂੰਗੀਆਂ, ਤੇ ਜ਼ਮੀਨ ਨੂੰ ਉਹ ਪ੍ਰੋਟੈਕਟ ਕਰੂਗੀ ਮੂੰਗੀ, ਫਿਰ ਕਣਕ ਬੀਜ ਲੈਣ।
ਹੂੰ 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 ਜੀ
ਮੇਰਾ ਸੁਝਾਅ ਹੈ ਵੀ ਘੱਟੋ ਘੱਟ ਆਪਦੇ ਘਰ ਨੂੰ ਤਾਂ ਸੁਧਾਰ ਲਓ, ਲੋਕਾਂ ਨੂੰ ਨਾ ਦਿਓ, ਆਪਣੇ ਖਾਣ ਲਈ ਘੱਟੋ ਘੱਟ ਪੌਸ਼ਟਿਕ ਚੀਜ਼ਾਂ ਪੈਦਾ ਕਰ ਲਓ।
ਜੀ
ਇੰਨੀ ਆਪਾਂ ਸੁਨੇਹਾ ਦੇਵਾਂਗੇ ਜੀ।
ਜੀ। ਸੋ ਦੋਸਤੋ, ਤੁਹਾਡੇ ਸਾਹਮਣੇ ਸਾਰੀ ਜਾਣਕਾਰੀ ਇਸ ਖੇਤ ਦੇ ਵਿੱਚੋਂ ਰੱਖ ਦਿੱਤੀ ਗਈ ਹੈ ਤੇ ਤੁਹਾਨੂੰ ਵੀ ਕੁਝ ਪ੍ਰੇਰਨਾ ਲੈਣੀ ਚਾਹੀਦੀ ਆ ਵੀ ਬਿਨਾਂ ਸੋਚੇ ਸਮਝੇ ਲਾਈ ਲੱਗ ਬਣ ਕੇ ਐਵੇਂ ਆਪਦੇ ਖੇਤਾਂ 'ਚ ਸੰਘਣੀ ਖੇਤੀ ਕਰਨਾ, ਬਾਈ ਅਠਾਈ ਦਿਨਾਂ ਤੇ ਪਾਣੀ ਲਾਉਣਾ, ਇਹ ਕੋਈ ਬਹੁਤੀਆਂ ਸਿਆਣਪ ਵਾਲੀਆਂ ਗੱਲਾਂ ਨਹੀਂ ਹੈਗੀਆਂ।
ਖਾਦਾਂ ਯੂਰੀਆ ਪਾਉਣਾ, ਵੀ ਘੱਟੋ ਘੱਟ ਆਪਣੇ ਘਰ ਜੋਗੀ ਤਾਂ ਆਪ ਕਰੋ।
ਹਾਂਜੀ, ਬਿਲਕੁਲ ਬਿਲਕੁਲ ਕਰੋ।
ਸੋ ਉਹਦੇ ਲਈ ਜੇ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਟ੍ਰੇਨਿੰਗ ਚਾਹੀਦੀ ਆ, ਅਸੀਂ ਮੌਜੂਦ ਆ ਉੱਨੀ ਸਾਲਾਂ ਦੇ ਤਜਰਬੇ ਤੋਂ।
ਹਾਂ, ਠੀਕ ਹੈ।
ਇਹਨਾਂ ਦੇ ਮੁਕਾਬਲੇ ਤਾਂ ਮੈਂ ਉਮਰ ਦੇ ਵਿੱਚ ਅੱਧਾ,
ਛਿਆਹਠ ਸਾਲ ਦੀ ਉਮਰ ਹੈ ਜੀ ਇਸ ਮੌਕੇ ਤੇ।
ਇਹਨਾਂ ਦੀ ਛਿਆਹਠ ਦੀ ਆ, ਮੇਰੀ ਤਰਤਾਲੀਆਂ ਦੀ, ਬਿਆਲੀਆਂ ਦੀ ਹੈਗੀ ਆ, ਤੇ ਮੇਰੇ ਤਜਰਬੇ ਨਾਲ ਇਹ ਚੱਲੇ ਤੇ ਇਹਨਾਂ ਦਾ ਆਸ਼ੀਰਵਾਦ ਵੀ ਹੈ ਤੇ ਚੱਲੇ ਵੀ ਤਜਰਬੇ ਨਾਲ, ਤੇ ਇਹਨਾਂ ਦੇ ਖੇਤ 'ਚ ਇਹ ਹੋ ਗਿਆ ਤੇ ਤੁਹਾਡੇ ਖੇਤਾਂ 'ਚ ਕਿਉਂ ਨਹੀਂ ਹੋ ਸਕਦਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨਾ ਨਾ, ਬਿਲਕੁਲ। ਕਿਉਂ ਨਹੀਂ ਹੋਊਗਾ ਨਾ, ਬਿਲਕੁਲ।
ਠੀਕ ਹੈ ਜੀ। ਸੋ ਜੇ ਤੁਹਾਨੂੰ ਸਾਡੀ ਟ੍ਰੇਨਿੰਗ ਦੀ ਲੋੜ ਹੈ, ਸਾਡੇ ਪੇਡ WhatsApp group ਦੇ ਮੈਂਬਰ ਬਣ ਸਕਦੇ ਹੋ। ਉੱਥੇ ਅਸੀਂ ਰੋਜ਼ ਦੀ ਰੋਜ਼ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹਾਂ। ਹਰ ਹਫ਼ਤੇ ਸੋਮਵਾਰ ਨੂੰ ਗਰੁੱਪ ਦੀ ਮੀਟਿੰਗ ਹੁੰਦੀ ਆ, ਅੱਜ ਵੀ ਹੈਗੀ ਆ। ਉਸ ਮੀਟਿੰਗ ਦੇ ਵਿੱਚ ਅਸੀਂ ਟ੍ਰੇਨਿੰਗ ਵੀ ਦਿੰਦੇ ਹਾਂ ਕਿਸੇ ਨਾ ਕਿਸੇ ਵਿਸ਼ੇ ਤੇ, ਤਾਂ ਉਹਦੇ ਵੀ ਤੁਸੀਂ ਮੈਂਬਰ ਬਣ ਸਕਦੇ ਹੋ। ਤੇ ਅਖੀਰ ਦੇ ਵਿੱਚ ਜਿਹੜੇ ਵੀ ਆਪਣੇ ਪਰਿਵਾਰ ਦੀ ਸਿਹਤ ਤੰਦਰੁਸਤੀ ਨੂੰ ਮੁੱਖ ਰੱਖਦੇ ਆ, ਆਪਣੇ ਬੱਚਿਆਂ ਦੀ ਸਿਹਤ ਤੰਦਰੁਸਤੀ ਨੂੰ ਮੁੱਖ ਰੱਖਦੇ ਆ, kudrti kheti ਤਹਿਤ ਪੈਦਾ ਕੀਤੀ ਗਈ ਸ਼ੁੱਧ ਜ਼ਹਿਰ ਮੁਕਤ ਕਣਕ ਖਰੀਦਣਾ ਚਾਹੁੰਦੇ ਆ, ਉਹ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ। ਇਹਨਾਂ ਦਾ ਨੰਬਰ ਬੋਲ ਦਿਓ ਜੀ।
ਨੜਿਨਵੇਂ ਇੱਕ ਸੌ ਅਠਵੰਜਾ ਜੀ, ਬਾਨਵੇਂ ਪੰਜ ਸੌ ਚੁਤਾਲੀ,
ਨੜਿਨਵੇਂ ਇੱਕ ਸੌ ਅਠਵੰਜਾ ਬਾਨਵੇਂ ਪੰਜ ਸੌ ਚੁਤਾਲੀ ਤੁਹਾਡੀ ਸਕਰੀਨ ਤੇ ਨੰਬਰ ਮੌਜੂਦ ਆ, ਇਹਨਾਂ ਨਾਲ ਸੰਪਰਕ ਕਰ ਲਿਓ।
ਬਾਨਵੇਂ ਚੁਤਾਲੀ।
ਇਹ ਕਣਕ ਜਿਹੜੀ ਹੈਗੀ ਆ ਤੁਹਾਨੂੰ ਮਹਿੰਗੀ ਮਿਲੂਗੀ, ਉਹਦੀ ਤਿਆਰੀ ਪਹਿਲਾਂ ਰੱਖਿਓ।
ਹਾਂਜੀ, ਉਹ ਤਾਂ ਹੈ।
ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸ੍ਰੀ ਅਕਾਲ ਜੀ।